ਤੋਂ 25ਵੀਂ ਸ਼ੋਭਾ ਯਾਤਰਾ ਜਾ ਰਹੀ ਹੈ। ਬਾਬਾ ਲਾਲ ਜੀ ਦਾ 671ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਬਹੁਤ ਉਤਸ਼ਾਹ ਹੈ ਸੰਗਤਾਂ ਵਿੱਚ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਧੂਮਧਾਮ ਦੇ ਨਾਲ, ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਬਾਬਾ ਲਾਲ ਜੀ ਦੀ ਇਸ ਤਰ੍ਹਾਂ ਯਾਤਰਾ ਨਿਕਲਦੀ ਹੈ ਔਰ ਸੰਗਤਾਂ 'ਚ ਇੰਨਾ ਜ਼ਿਆਦਾ ਪ੍ਰੇਮ, ਉਤਸ਼ਾਹ ਬਹੁਤ ਜ਼ਿਆਦਾ ਹੈ। ਜੈ ਸ਼੍ਰੀ ਬਾਬਾ ਲਾਲ ਜੀ, ਬੋਲ ਸ਼੍ਰੀ ਸਤਿਗੁਰੂ ਬਾਬਾ ਲਾਲ ਮਹਾਰਾਜ ਕੀ ਜੈ।
ਔਰ ਅੱਜ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਜਿੱਥੇ ਵੀ ਤੁਹਾਡੇ ਕੈਮਰੇ ਰਾਹੀਂ ਰੂਬਰੂ ਹੋ ਪਾ ਰਹੇ ਆ, ਉੱਥੇ ਹਰ ਵਾਸੀ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਹਾੜੇ ਦੀ। ਔਰ ਸਾਡੇ ਨਾਲ ਸਾਡੀ ਟੀਮ ਪਹੁੰਚੀ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਐਮਐਲਏ ਬਟਾਲਾ, ਉਹਨਾਂ ਨੇ ਪਹੁੰਚਣਾ ਸੀ। ਉਹਨਾਂ ਦੀ ਅਰਜੈਂਟ ਮੀਟਿੰਗ ਜਿਹੜੀ ਚੰਡੀਗੜ੍ਹ ਆਉਣ ਦੇ ਕਾਰਨ ਉਹ ਇੱਥੇ ਨਹੀਂ ਪਹੁੰਚ ਪਾਏ, ਉਹਨਾਂ ਦੀ ਹਾਜ਼ਰੀ ਵੀ ਲਾਣ ਆਏ ਆ ਜੀ।
ਕਿਉਂਕਿ ਇੱਥੇ ਬਾਬਾ ਲਾਲ ਜੀ ਦੀ ਇੰਨੀ ਕੁ ਉਹਨਾਂ ਦੀ ਕਿਰਪਾ ਹੈ ਕਿ ਸਭ ਦੀਆਂ ਝੋਲੀਆਂ ਭਰਦੇ ਹੈ, ਸਭ ਨੂੰ ਲਾਲ ਮਿਲਦੇ ਹੈ ਔਰ ਸਭ ਉਹਨਾਂ ਦਾ ਆਸ਼ੀਰਵਾਦ ਹੈ।
ਔਰ ਅੱਜ ਇੰਨਾ ਪਿਆਰ ਲੋਕਾਂ ਦੇ ਵਿੱਚ ਵੇਖ ਕੇ ਬਾਬਾ ਜੀ ਦੇ ਜਿਹੜੇ ਸ਼ਰਧਾਲੂ ਨੇ, ਬਾਬਾ ਜੀ ਦੀ ਜਿੰਨੀ ਸੰਗਤ ਹੈ, ਉਹਨਾਂ ਨੇ ਲੰਗਰ ਵੀ ਬਹੁਤ ਲਾਏ ਨੇ। ਸਾਡੇ ਸਾਰਿਆਂ ਦੀ ਇਹੀ ਅਰਦਾਸ ਬੇਨਤੀ ਹੈ, ਜਿਸ ਵੀ ਕਿਰਤ ਕਮਾਈ ਦੇ ਵਿੱਚੋਂ ਲੰਗਰ ਲੱਗੇ ਨੇ, ਪਰਮਾਤਮਾ ਉਹਨਾਂ ਦੀ ਝੋਲੀ ਹੋਰ ਭਰਨ, ਉਹਨਾਂ ਨੂੰ ਹੋਰ ਵਾਧੇ ਪਾਉਣ, ਇਸੇ ਤਰ੍ਹਾਂ ਜਿਹੜਾ ਲੰਗਰ ਲਾਉਂਦੇ ਰਹਿਣ। ਔਰ ਬਟਾਲੇ ਦੇ ਵਿੱਚ ਇੱਕ ਮਾਹੌਲ ਜਿਹੜਾ ਵਾ ਪੂਰਾ ਫੈਸਟੀਵਲ ਦਾ ਬਣਿਆ ਦਾ ਵਾ।
आज की जय। आज हमारी ये 25वीं पैदल शोभा यात्रा जो मोनिया माता मंदिर से चलकर श्री दरबार श्री ध्यानपुर धाम की तरफ जा रही है। आज महाराज जी का 20 तारीख को 671वां जन्मदिन बहुत धूमधाम से ध्यानपुर में मनाया जा रहा है।
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਆ ਕੇ ਇਸ ਹਿੱਸੇ ਦਾ ਯੋਗਦਾਨ ਪਾਓ, ਉਹਨਾਂ ਸ਼ਰਧਾ ਦੇ ਨਾਲ ਆਓ। ਬਹੁਤ ਅੱਛਾ ਤੁਹਾਨੂੰ ਸਾਰਿਆਂ ਨੂੰ ਇੰਨਾ ਅੱਛਾ ਫੀਲ ਹੋਏਗਾ, ਇੰਨੀ ਪੋਜ਼ਿਟਿਵਿਟੀ ਵਾਈਬਸ ਆਉਂਦੀ ਹੈ। ਜਦੋਂ ਅਸੀਂ ਸ਼ਰਧਾ ਦੇ ਨਾਲ ਪੈਦਲ ਯਾਤਰਾ 'ਤੇ ਜਾਂਦੇ ਹਾਂ, ਸਾਨੂੰ ਬਹੁਤ ਅੱਛੀਆਂ ਵਾਈਬਸ ਮਿਲਦੀਆਂ।
आज नगरवासियों में इतना उत्साह है इस यात्रा के लिए कि आप पूछो मत। एक तो बाबा जी की कृपा, मौसम खुला हुआ है और दूसरा मैं महाराज जी की तरफ से समूह बटाला वासियों का और समूह संगत का तहे दिल से धन्यवाद देता हूँ।
ਆਪਣੇ ਗੁਰੂ ਮਹਾਰਾਜ ਜੀ ਦੀ ਅੱਜ ਜਨਮ ਦਿਹਾੜੇ ਦੀ ਪੈਦਲ ਯਾਤਰਾ ਜਾ ਰਹੀ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੈ। ਬਾਬਾ ਲਾਲ ਜੀ ਬਹੁਤ ਕਿਰਪਾ ਕਰਦੇ, ਧਨ ਵਾਲਿਆਂ ਨੂੰ ਧਨ ਦਿੰਦੇ, ਦੁੱਧ ਵਾਲਿਆਂ ਨੂੰ ਦੁੱਧ ਦਿੰਦੇ, ਪੁੱਤਰ ਵਾਲਿਆਂ ਨੂੰ ਪੁੱਤਰ ਦਿੰਦੇ, ਭਰੇ ਖਜ਼ਾਨੇ ਰੱਖਦੇ। ਜੈਕਾਰਾ ਸਤਿਗੁਰੂ ਬਾਬਾ ਜੀ ਦਾ, ਏ ਦਰਬਾਰ ਦੀ ਜੈ।
ਨੇਹਾ ਕੋਹਲੀ।
ਜੀ, ਕਿੰਨਵੀਂ ਯਾਤਰਾ ਜਾ ਰਹੀ ਹੈ ਤੇ ਕਿੰਨੀ ਕੁ ਕਿਰਪਾ ਬਾਬਾ ਜੀ ਦੀ?
ਇੱਧਰੋਂ ਸਾਡੇ ਨਹਿਰੂ ਗੇਟ ਤੋਂ 25ਵੀਂ ਸ਼ੋਭਾ ਯਾਤਰਾ ਜਾ ਰਹੀ ਹੈ। ਬਾਬਾ ਲਾਲ ਜੀ ਦਾ 671ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਬਹੁਤ ਉਤਸ਼ਾਹ ਹੈ ਸੰਗਤਾਂ ਵਿੱਚ ਔਰ ਅਸੀਂ ਚਾਹੁੰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਧੂਮਧਾਮ ਦੇ ਨਾਲ, ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਬਾਬਾ ਲਾਲ ਜੀ ਦੀ ਇਸ ਤਰ੍ਹਾਂ ਯਾਤਰਾ ਨਿਕਲਦੀ ਹੈ ਔਰ ਸੰਗਤਾਂ 'ਚ ਇੰਨਾ ਜ਼ਿਆਦਾ ਪ੍ਰੇਮ, ਉਤਸ਼ਾਹ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਬਾਬਾ ਲਾਲ ਜੀ ਦੀ ਇੰਨੀ ਕੁ ਉਹਨਾਂ ਦੀ ਕਿਰਪਾ ਹੈ ਕਿ ਸਭ ਦੀਆਂ ਝੋਲੀਆਂ ਭਰਦੇ ਹੈ, ਸਭ ਨੂੰ ਲਾਲ ਮਿਲਦੇ ਹੈ ਔਰ ਸਭ ਉਹਨਾਂ ਦਾ ਆਸ਼ੀਰਵਾਦ ਹੈ।
ਮੈਂ ਦੇਖਦਾ ਕਿ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਪੈਦਲ ਚੱਲ ਰਹੇ ਸੀ।
ਬਹੁਤ ਬਾਬਾ ਲਾਲ ਜੀ ਦੀ ਇੰਨੀ ਕਿਰਪਾ ਹੈ ਕਿ ਉਹਨਾਂ ਦਾ ਆਸ਼ੀਰਵਾਦ ਦੇ ਨਾਲ ਅਸੀਂ ਇੰਨਾ ਚੱਲ ਕੇ ਜਾ ਰਹੇ ਹਾਂ। ਉਹਨਾਂ ਦੇ ਆਸ਼ੀਰਵਾਦ ਤੋਂ ਬਿਨਾਂ ਅਸੀਂ ਕਦਮ ਵੀ ਨਹੀਂ ਚੱਲ ਸਕਦੇ।
ਕੀ ਕਹਿਣਾ ਚਾਹੁੰਦੇ ਜਿਹੜੇ ਸਭ ਦੇ ਦੇਖਦੀਆਂ ਨੇ ਬੈਠਣਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਵੀ ਆ ਕੇ ਇਸ ਹਿੱਸੇ ਦਾ ਯੋਗਦਾਨ ਪਾਓ, ਉਹਨਾਂ ਸ਼ਰਧਾ ਦੇ ਨਾਲ ਆਓ। ਬਹੁਤ ਅੱਛਾ, ਤੁਹਾਨੂੰ ਸਾਰਿਆਂ ਨੂੰ ਇੰਨਾ ਅੱਛਾ ਫੀਲ ਹੋਏਗਾ, ਇੰਨੀ ਪੋਜ਼ਿਟਿਵਿਟੀ ਵਾਈਬਸ ਆਉਂਦੀ ਹੈ। ਜਦੋਂ ਅਸੀਂ ਸ਼ਰਧਾ ਦੇ ਨਾਲ ਪੈਦਲ ਯਾਤਰਾ 'ਤੇ ਜਾਂਦੇ ਹਾਂ, ਸਾਨੂੰ ਬਹੁਤ ਅੱਛੀਆਂ ਵਾਈਬਸ ਮਿਲਦੀਆਂ।
ਅੱਜ ਰਾਤ ਨੂੰ ਵੀ ਤਾਂ ਪ੍ਰੋਗਰਾਮ ਹੋ ਰਿਹਾ ਉੱਥੇ।
ਜੀ, ਅੱਜ ਰਾਤ ਨੂੰ ਲਵਿਸ਼ ਲਵ ਜੀ ਦਾ ਅੰਮ੍ਰਿਤਸਰ ਤੋਂ ਰਾਤ ਨੂੰ ਪ੍ਰੋਗਰਾਮ ਹੋ ਰਿਹਾ। ਅਸੀਂ ਸੰਗਤ ਜੀ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਰੀ ਸੰਗਤ ਉੱਧਰ ਪਹੁੰਚੇ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਲਏ। ਜੈ ਜੈ ਸ਼੍ਰੀ ਬਾਬਾ ਲਾਲ ਜੀ, ਬੋਲ ਸ਼੍ਰੀ ਸਤਿਗੁਰੂ ਬਾਬਾ ਲਾਲ ਮਹਾਰਾਜ ਕੀ ਜੈ।
ਜੀ ਸਰ, ਅੱਜ ਤੁਸੀਂ ਇੱਥੇ ਆਏ ਸ਼ੋਭਾ ਯਾਤਰਾ ਦੇ ਵਿੱਚ।
ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਅੱਜ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਜਿੱਥੇ ਵੀ ਤੁਹਾਡੇ ਕੈਮਰੇ ਰਾਹੀਂ ਰੂਬਰੂ ਹੋ ਪਾ ਰਹੇ ਆ, ਉੱਥੇ ਹਰ ਵਾਸੀ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਹਾੜੇ ਦੀ। ਔਰ ਸਾਡੇ ਨਾਲ ਸਾਡੀ ਟੀਮ ਪਹੁੰਚੀ ਔਰ ਇੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਅਲਸੀ ਜੀ, ਐਮਐਲਏ ਬਟਾਲਾ, ਉਹਨਾਂ ਨੇ ਪਹੁੰਚਣਾ ਸੀ। ਉਹਨਾਂ ਦੀ ਅਰਜੈਂਟ ਮੀਟਿੰਗ ਜਿਹੜੀ ਚੰਡੀਗੜ੍ਹ ਆਉਣ ਦੇ ਕਾਰਨ ਉਹ ਇੱਥੇ ਨਹੀਂ ਪਹੁੰਚ ਪਾਏ, ਉਹਨਾਂ ਦੀ ਹਾਜ਼ਰੀ ਵੀ ਲਾਉਣ ਆਏ ਆ ਜੀ। ਔਰ ਅੱਜ ਇੰਨਾ ਪਿਆਰ ਲੋਕਾਂ ਦੇ ਵਿੱਚ ਵੇਖ ਕੇ ਬਾਬਾ ਜੀ ਦੇ ਜਿਹੜੇ ਸ਼ਰਧਾਲੂ ਨੇ, ਬਾਬਾ ਜੀ ਦੀ ਜਿੰਨੀ ਸੰਗਤ ਹੈ, ਉਹਨਾਂ ਨੇ ਲੰਗਰ ਵੀ ਬਹੁਤ ਲਾਏ ਨੇ। ਸਾਡੇ ਸਾਰਿਆਂ ਦੀ ਇਹੀ ਅਰਦਾਸ ਬੇਨਤੀ ਹੈ, ਜਿਸ ਵੀ ਕਿਰਤ ਕਮਾਈ ਦੇ ਵਿੱਚੋਂ ਲੰਗਰ ਲੱਗੇ ਨੇ, ਪਰਮਾਤਮਾ ਉਹਨਾਂ ਦੀ ਝੋਲੀ ਹੋਰ ਭਰਨ, ਉਹਨਾਂ ਨੂੰ ਹੋਰ ਵਾਧੇ ਪਾਉਣ, ਇਸੇ ਤਰ੍ਹਾਂ ਜਿਹੜਾ ਲੰਗਰ ਲਾਉਂਦੇ ਰਹਿਣ। ਔਰ ਬਟਾਲੇ ਦੇ ਵਿੱਚ ਇੱਕ ਮਾਹੌਲ ਜਿਹੜਾ ਵਾ ਪੂਰਾ ਫੈਸਟੀਵਲ ਦਾ ਬਣਿਆ ਦਾ ਵਾ, ਬਹੁਤ ਜ਼ਿਆਦਾ ਸੰਗਤ ਹੈ। ਔਰ ਨੰਦੀ ਮਹਾਰਾਜ ਜੀ ਬਾਬਾ ਜੀ ਨਾਲ ਵੀ ਉਹਨਾਂ ਦੇ ਵੀ ਦਰਸ਼ਨ ਹੋਏ ਨੇ, ਉਹ ਵੀ ਦੱਸ ਰਹੇ ਸੀ ਕਿ ਸਾਨੂੰ 2 ਦਿਨ ਪਹਿਲਾਂ ਇਦਾਂ ਸੀ ਜਿੱਦਾਂ ਮੌਸਮ ਠੰਡਾ ਹੋਣਾ ਵਾ, ਬਾਰਿਸ਼ ਹੋ ਸਕਦੀ ਹੈ, ਪਰ ਅੱਜ ਧੁੱਪ ਪਈ ਹੈ ਔਰ ਇਹ ਵੀ ਮਹਾਰਾਜ ਦੀ ਕਿਰਪਾ ਵਾ, ਹਾਂ ਵੀ ਕੋਈ ਵੀ ਜਿੰਨੇ ਵੀ ਸ਼ਰਧਾਲੂ ਨੇ, ਜਿੰਨੀ ਵੀ ਸੰਗਤ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆ ਪਾ ਰਹੀ। ਔਰ ਇਸੇ ਕੈਮਰੇ ਦੇ ਉੱਤੇ ਮੈਂ ਤੁਹਾਡੇ ਮੀਡੀਆ ਵਾਲੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਬਾਬਾ ਜੀ ਦੇ ਜਨਮ ਦਿਨ ਦੀਆਂ। ਧੰਨਵਾਦ ਜੀ। ਜੈ ਸ਼੍ਰੀ ਬਾਬਾ ਲਾਲ ਜੀ।
आज की जय। आज हमारी ये 25वीं पैदल शोभा यात्रा जो मोनिया माता मंदिर से चलकर श्री दरबार श्री ध्यानपुर धाम की तरफ जा रही है, आज महाराज जी का 20 तारीख को 671वां जन्मदिन बहुत धूमधाम से ध्यानपुर में मनाया जा रहा है। उसी के उपलक्ष्य में ये यात्रा जो 25 साल से लगातार चल रही है, आज 25वीं शोभा यात्रा बटाला से चल के श्री ध्यानपुर धाम जा रही है। आप इस यात्रा में समूह देख सकते हैं। समूह मैं सेवा की गिनती तो कर सकता हूँ, 1, 2, 5, 1000, पर आप हजारों की गिनती नहीं कर सकते। आज नगरवासियों में इतना उत्साह है इस यात्रा के लिए कि आप पूछो मत। एक तो बाबा जी की कृपा, मौसम खुला हुआ है और दूसरा मैं महाराज जी की तरफ से समूह बटाला वासियों का और समूह संगत का तहे दिल से धन्यवाद देता हूँ। जय श्री बाबा लाल जी।
ਨਾਮ ਮੇਰਾ ਲਲਤਾ ਮਹਾਜਨ। ਜਦ ਆਪਣੇ ਗੁਰੂ ਮਹਾਰਾਜ ਜੀ ਦੀ ਅੱਜ ਜਨਮ ਦਿਹਾੜੇ ਦੀ ਪੈਦਲ ਯਾਤਰਾ ਜਾ ਰਹੀ ਹੈ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੈ। ਬਾਬਾ ਲਾਲ ਜੀ ਬਹੁਤ ਕਿਰਪਾ ਕਰਦੇ, ਧਨ ਵਾਲਿਆਂ ਨੂੰ ਧਨ ਦਿੰਦੇ, ਦੁੱਧ ਵਾਲਿਆਂ ਨੂੰ ਦੁੱਧ ਦਿੰਦੇ, ਪੁੱਤਰ ਵਾਲਿਆਂ ਨੂੰ ਪੁੱਤਰ ਦਿੰਦੇ, ਭਰੇ ਖਜ਼ਾਨੇ ਰੱਖਦੇ। ਜੈਕਾਰਾ ਸਤਿਗੁਰੂ ਬਾਬਾ ਜੀ ਦਾ। ਏ ਦਰਬਾਰ ਜੀ ਜੈ।
ਕੋਮਲ ਜੀ, ਕਿੰਨਵੀਂ ਯਾਤਰਾ ਜਾ ਰਹੀ ਏ ਤੇ ਕਿੰਨੀ ਕੁ ਕਿਰਪਾ ਬਾਬਾ ਲਾਲ ਜੀ ਦੀ?
ਬਾਬਾ ਲਾਲ ਜੀ ਦੀ ਬਹੁਤ ਸਾਰੀ ਕਿਰਪਾ ਹੈ ਤੇ ਯਾਤਰਾ ਤੇ 25ਵੀਂ ਯਾਤਰਾ ਜਾ ਰਹੀ ਹੈ। 671ਵਾਂ ਜਨਮ ਦਿਨ ਮਨਾਇਆ ਜਾ ਰਿਹਾ ਬਾਬਾ ਲਾਲ ਜੀ ਦਾ ਧਿਆਨਪੁਰ ਦੇ ਵਿੱਚ। ਅੱਜ ਵੱਡੀ ਦੂਜ ਹੈਗੀ ਹੈ ਤੇ ਸਾਰੇ ਮਤਲਬ ਕਿ ਜਾ ਰਹੇ ਨੇ ਬਾਬਾ ਲਾਲ ਜੀ ਦੇ ਨਾਲ।
ਕਿੱਦਾਂ ਦੇਖਦੇ ਹੋ ਕਿ ਮੌਸਮ ਵੀ ਜਿਹੜਾ ਵਧੀਆ ਹੋ ਗਿਆ, ਪੈਦਲ ਤੁਰਿਆ ਨਹੀਂ ਜਾਂਦਾ, ਪਰ ਬਾਬਾ ਜੀ ਦੀ ਕਿਰਪਾ ਨਾਲ ਇੰਨੀ ਦੂਰ ਜਾਣਾ।
ਹਾਂ, ਬਹੁਤ ਸੋਹਣਾ ਬਾਬਾ ਲਾਲ ਜੀ ਸਭ ਹਾਂ।
ਭੈਣ ਜੀ, ਕਿੱਥੋਂ ਯਾਤਰਾ ਤੁਰੀ ਹੈ ਤੇ ਕਿੱਥੋਂ ਤੱਕ ਜਾਣੀ ਹੈ?
ਕਿੱਥੋਂ ਤੁਰੀ?
ਬਟਾਲਾ ਤੋਂ।
ਨਹਿਰੂ ਗੇਟ ਤੋਂ ਲੈ ਕੇ ਤੇ ਧਿਆਨਪੁਰ ਤੱਕ ਜਾ ਰਹੀ ਹੈ ਤੇ ਪੈਦਲ ਹੀ ਜਾਏਗੀ।
ਕਿੰਨਾ ਕੁ ਸੰਗਤਾਂ ਦੇ ਵਿੱਚ ਉਤਸ਼ਾਹ ਹੈਗਾ?
ਬਹੁਤ ਜ਼ਿਆਦਾ।
ਲੰਗਰ ਖਾ ਕੇ ਨਾਲ ਚੱਲਦੀ ਜਾਣ ਡੇ, ਢੋਲ ਵੱਜਣ ਡੇ ਨੇ, ਸਭ ਕੁਝ ਹੋਣ ਡਿਆ। ਇਹ ਸਾਰੀ ਉਹਨਾਂ
ਮਾਈਕ ਦੇ
ਬਹੁਤ ਹੀ ਮਤਲਬ ਕਿ ਮਨ ਦੇ ਵਿੱਚ ਹੋ ਰਿਹਾ ਕਿ ਬਸ ਜਾਣਾ, ਬਹੁਤ ਚਾਅ, ਜਿਸ ਤਰ੍ਹਾਂ ਬਹੁਤ ਜ਼ਿਆਦਾ ਚਾਅ।
ਦੀ ਕਿਰਪਾ ਨਾਲ ਆ ਜੀ।
ਹਰ ਸਾਲ ਉਡੀਕ ਕਰਦੇ ਰਹਿੰਦੇ ਫਿਰ।
ਹਾਂ, ਹਰ ਸਾਲ, ਹਰ ਸਾਲ ਜਦੋਂ ਮੈਂ ਜਿਉਂ ਜਿਉਂ ਟਾਈਮ ਪਾਸ ਆਉਂਦਾ ਹੈ, ਤਿਉਂ ਤਿਉਂ ਮਤਲਬ ਕਿ ਉਤਸ਼ਾਹ ਹੁੰਦਾ ਹੈ, ਜਾਣਾ ਹੈ, ਜਾਣਾ ਹੈ, ਜਾਣਾ
ਜੀ ਜੀ ਜੀ।
ਤੁਸੀਂ ਆਪਣੇ ਪਰਿਵਾਰ ਨਾਲ ਜਾ ਰਹੇ ਹੋ?
ਹੈ। ਹਾਂਜੀ, ਮੈਂ ਆਪਣੇ ਪਰਿਵਾਰ ਨਾਲ ਜਾ ਰਹੀ ਹਾਂ।
ਓਕੇ।